ਲਓ ਜੀ, ਨਿਹੰਗ ਫੌਜਾਂ ਚੱਲ ਪਈਆਂ ਨੇ। ਚੱਲ ਆ ਜਾ, ਜਿਨ੍ਹਾਂ ਨੇ ਕੱਲ੍ਹ ਨੂੰ ਕਰਨਾ ਮੋਰਚਾ ਫਤਿਹ। ਇਹ ਲੱਗਣੇ ਆ ਜੀ ਅੱਗੇ ਕੱਲ੍ਹ ਨੂੰ। ਇਹ ਕਹਿੰਦੇ ਵੀ ਚਲੋ ਚਲੋ ਅੱਗੇ ਕੱਲ੍ਹ ਨੂੰ ਸ਼ੰਭੂ ਬਾਡਰ ਜਿਨ੍ਹਾਂ ਨੇ ਆਉਣਾ। ਫੌਜਾਂ ਚੱਲ ਪਈਆਂ। ਇਹਨਾਂ ਬਿਨਾਂ ਕਿੱਥੇ, ਖਾਲਸਾ ਪੰਥ ਬਿਨਾਂ ਨਾ, ਖਾਲਸਾ ਪੰਥ।
ਕਿੱਥੇ ਗੱਲ ਬਣ। ਸਹੀ ਹੈ ਜੀ।
ਵੇਖੀ ਐ, ਕੱਲ੍ਹ ਨੂੰ ਖਿੱਚਾਂਗੇ ਕਿ ਨਹੀਂ?
ਕੱਲ੍ਹ ਨੂੰ ਖਿੱਚਾਂਗੇ।
ਬਰਛਿਆਂ ਤੇ ਟੰਗਦੇ ਨੇ ਬੈਰੀਅਰ 'ਚ। ਕਿਉਂ ਵੀ ਵੇਖੋ ਹੌਸਲਾ।
ਬੈਰੀਅਰ ਦੇ ਸਾਰੇ।
ਅੜੰਗੇ ਦਾ ਸ਼ੇਰ ਉਹਦੇ।
ਸ਼ੇਰ ਕਹਿੰਦੇ ਅੱਗੇ ਨੂੰ।
ਕਹਿੰਦੇ ਆ ਜਾਓ, ਆ ਜਾਓ, ਕਿਤੇ ਲੰਗਰ ਲਾਉਣ ਜੋਗੇ ਨਾ ਰਹਿ ਜਾਇਓ ਜੀ। ਗੱਲ ਵੀ ਸਹੀ ਇਹਨਾਂ ਦੀ। ਸਤਿ ਸ੍ਰੀ ਅਕਾਲ।
ਬੋਲੇ
ਸਤਿ ਸ੍ਰੀ ਅਕਾਲ।
ਸ਼ੰਭੂ ਬਾਡਰ ਤੇ ਮਿੱਤਰੋ ਫਿਰਦੇ ਆ। ਅੱਧੀ ਰਾਤ ਹੋਈ ਪਈ ਆ, ਜਾਣੀ 10 ਵਜੇ ਹੋਏ ਆ ਬਾਈ ਜੀ।
ਤੇ ਦੇਖ ਸਕਦੇ ਤੁਸੀਂ ਮਾਹੌਲ।